ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਲਗਾਤਾਰ ਇਲਜ਼ਾਮ ਲਗਾਏ ਜਾ ਰਹੇ ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਦੇ ਉੱਤੇ ਕਿ ਉਸ ਆਮ ਆਦਮੀ ਪਾਰਟੀ ਦੇ ਇੱਕ ਮੰਤਰੀ ਦੀ ਅਪੱਤੀਜਨਕ ਵੀਡੀਓ ਉਹਨਾਂ ਦੇ ਕੋਲ ਮੌਜੂਦ ਹੈ ਲਗਾਤਾਰ ਆਪਣੀਆਂ ਪ੍ਰੈਸ ਕਾਨਫਰੰਸਿਸ ਵਿੱਚ ਜ਼ਿਕਰ ਕਰਦੇ ਨਜ਼ਰ ਆਉਂਦੇ ਨੇ ਲੰਗੇ ਕੁਝ ਮਹੀਨਿਆਂ ਤੋਂ ਇਹ ਵਿਵਾਦ ਚੱਲਦਾ ਪਿਆ ਪਰ ਕੁਝ ਸਮੇਂ ਲਈ ਇਹ ਵਿਵਾਦ ਰੁਕ ਵੀ ਗਿਆ ਸੀਗਾ ਖਾਸ ਕਰਕੇ ਦਸੰਬਰ ਦੇ ਮਹੀਨੇ ਦੇ ਵਿੱਚ ਜਦੋਂ ਪੇਸ਼ੀਆਂ ਹੋਣੀਆਂ ਸ਼ੁਰੂ ਹੋ ਗਈਆਂ ਸੀ ਫਿਰ ਉਹਨਾਂ ਚੀਜ਼ਾਂ ਦਾ ਹੁਣ ਹਵਾਲਾ ਦਿੰਦੇ ਨਜ਼ਰ ਆ ਰਹੇ ਨੇ ਉਸ ਵੇਲੇ ਜਦੋਂ ਉਸ ਅਪੱਤੀ ਜਨਕ ਵੀਡੀਓ ਨੂੰ ਲੈ ਕੇ ਰਾਜਪਾਲ ਦੇ ਕੋਲ ਪਹੁੰਚ ਜਾਂਦੇ ਨੇ ਦੱਸ ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦਾ ਇਹ ਦਾਵਾ ਸੀ ਕਿ 26 ਜਨਵਰੀ ਤੋਂ ਪਹਿਲਾਂ-ਪਹਿਲਾਂ ਉਸ ਮੰਤਰੀ ਦਾ ਖੁਲਾਸਾ ਕਰਾਂਗੇ ਤਾਂ ਕਿ ਉਹ ਮੰਤਰੀ 26 ਜਨਵਰੀ ਨੂੰ ਤਿਰੰਗਾ ਨਾਲ ਲਹਿਰਾ ਸਕੇ ਔਰ ਇਸ ਵਾਸਤੇ ਰਾਜਪਾਲ ਬਨਵਾਰੀ ਲਾਲ ਪ੍ਰੋਹਿਤ ਦੇ ਕੋਲ ਪਹੁੰਚ ਜਾਂਦੇ ਆ ਵੀਡੀਓ ਲੈ ਕੇ ਔਰ ਕਹਿੰਦੇ ਨੇ ਕਿ ਵੀਡੀਓ ਸੌਮ ਦਿੱਤੀ ਗਈ ਹੈ ਹਾਲਾਂਕਿ ਉਹ ਚਾਹੁੰਦੇ ਸੀ ਕਿ ਸੀਐਮ ਭਗਵੰਤ ਮਾਨ ਵੀ ਇਸ ਵੀਡੀਓ ਨੂੰ ਦੇਖਣ ਜਿਵੇਂ ਕਿ ਉਹਨਾਂ ਦਾ ਦਾਵਾ ਆ ਕਿ ਸੀਐਮ ਭਗਵੰਤ ਮਾਨ ਜਾਣਦੇ ਨੇ ਕਿ ਇਹ ਵੀਡੀਓ ਕਿਸ ਦੀ ਹੈ ਔਰ ਉਹ ਮੰਤਰੀ ਵੀ ਜਾਣਦਾ ਹੈ ਵੀਡੀਓ ਕਿਸ ਦੀ ਹੈ ਖੈਰ ਇਹਨਾਂ ਮਾਮਲਿਆਂ ਨੂੰ ਲੈ ਕੇ ਇੱਕ ਹੋਰ ਵੀਡੀਓ ਲੈ ਕੇ ਵਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਰਾਜਪਾਲ ਕੋਲ ਪਹੁੰਚ ਜਾਂਦੇ ਨੇ ਔਰ ਖਾਸ ਕਰਕੇ ਲਾਲਚੰਦ ਕਟਾਰੂ ਚੱਕ ਦਾ ਜ਼ਿਕਰ ਕਰਦੇ ਨੇ ਔਰ ਹੁਣ ਤੱਕ ਦੇ ਜਿੰਨੇ ਵੀ ਮਾਮਲੇ ਸਾਹਮਣੇ ਆਏ ਨੇ ਮੰਤਰੀਆਂ ਨੂੰ ਲੈ ਕੇ ਉਸ ਦੇ ਵਿੱਚ ਕਹਿੰਦੇ ਨੇ ਕਿ ਜਦੋਂ ਵਿਕਰਮ ਸਿੰਘ ਮਜੀਠੀਆ ਨੇ ਲਾਲਚੰਦ ਕਟਾਰੂ ਚੱਕ ਮਾਮਲੇ ਦੇ ਉੱਤੇ ਬੋਲਣਾ ਸ਼ੁਰੂ ਕੀਤਾ ਔਰ ਉਸ ਤੋਂ ਵੀ ਬਾਅਦ ਖਾਸ ਕਰਕੇ ਜਦੋਂ ਹੁਣ ਇਸ ਨਵੇਂ ਮੰਤਰੀ ਦੇ ਇਸ ਵੀਡੀਓ ਬਾਰੇ ਬੋਲਣਾ ਸ਼ੁਰੂ ਕੀਤਾ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਉਹਨਾਂ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਇਹ ਇਲਜ਼ਾਮ ਉਹਨਾਂ ਦੇ ਵੱਲੋਂ ਲਗਾਏ ਗਏ ਉਹਨਾਂ ਨੇ ਸਾਫ਼ ਕਿਹਾ ਹੈ ਕਿ ਉਹਨਾਂ ਨੂੰ ਡਰੋਨ ਤੋਂ ਘਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ ਉਸ ਤੋਂ ਬਾਅਦ ਮਾਫੀ ਮੰਗਣ ਦੀ ਵੀ ਕੋਸ਼ਿਸ਼ ਹੋਈ ਹੈ ਇਹ ਸਭ ਕੁਝ ਹੋਇਆ ਹੈ ਇਸ ਵੀਡੀਓ ਨੂੰ ਲੈ ਕੇ ਪਰ ਆਖਿਰਕਾਰ ਇਸ ਵੀਡੀਓ ਦੇ ਵਿੱਚ ਕੀ ਹੈ ਕਿਹੜਾ ਮੰਤਰੀ ਹੈ ਇਸ ਵੀਡੀਓ ਦੇ ਵਿੱਚ ਕਿਹੜੇ ਮੰਤਰੀ ਦੀ ਇਹ ਵੀਡੀਓ ਵਿਕਰਮ ਸਿੰਘ ਮਜੀਠੀਆ ਆਪਣੇ ਨਾਲ ਲੈ ਕੇ ਘੁੰਮ ਰਹੇ ਨੇ ਆਪਣੇ ਫੋਨ ਦੇ ਵਿੱਚ ਇਹਨੇ ਮਹੀਨਿਆਂ ਤੋਂ ਰੱਖੀ ਫਿਰਦੇ ਨੇ ਆਖਿਰ ਇਸ ਆਪਣੇ ਬਿਆਨ ਦੇ ਵਿੱਚ ਖਲਾਸੇ ਦੇ ਵਿੱਚ ਕੀ ਕੁਝ ਬੋਲ ਗਏ ਨੇ ਬਿਕਰਮਜੀਠੀਆ ਆਓ ਸੁਣ ਲੈਂਦੇ ਤੁਹਾਨੂੰ ਯਾਦ ਹੋਣਾ ਅੱਜ ਤੋਂ 3 ਮਹੀਨੇ ਪਹਿਲਾਂ ਮੈਂ ਤੁਹਾਡੇ ਅੱਗੇ ਰੂਬਰੂ ਹੋਇਆ ਸੀ ਔਰ ਤੁਹਾਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਇੱਕ ਬੜੀ ਆਬਜੈਕਟਨੇਬਲ ਵੀਡੀਓ ਇੱਕ ਮਨਿਸਟਰ ਸਾਹਿਬ ਜੀ ਮੇਰੇ ਕੋਲ ਆਈ ਹੈ ਜਿਹੜੀ ਮੈਂ ਕਿਸੇ ਹਾਲਾਤੇ ਵੀ ਜਨਤਕ ਨਹੀਂ ਕਰ ਸਕਦਾ ਸੀ ਕਈ ਪ੍ਰੈਸ ਵਾਲੇ ਵੀਰਾਂ ਨੇ ਉਦੋਂ ਵੀ ਮੈਨੂੰ ਕਿਹਾ ਕਿ ਸਾਨੂੰ ਵੀਡੀਓ ਦੇ ਦਿਓ ਮੈਂ ਵੀ ਆਪ ਦੀ ਜ਼ਿੰਮੇਵਾਰੀ ਸਮਝਦਾ ਹਾਂ ਔਰ ਇਹ ਜੀ ਵੀਡੀਓ ਪਬਲਿਕ ਡੋਮੇਨ ਚ ਆਵੇ ਇਹ ਮੈਂ ਠੀਕ ਨਹੀਂ ਸਮਝਦਾ ਔਰ ਇਸ ਲਈ ਤੁਹਾਨੂੰ ਯਾਦ ਹੋਊਗਾ ਕਿ ਤੁਹਾਡੇ ਸਾਹਮਣੇ ਲਾਈਵ ਪ੍ਰੋਗਰਾਮ ਤੋਂ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਅਪੀਲ ਵੀ ਕੀਤੀ ਭਗਵੰਤ ਮਾਨ ਨੂੰ ਕਿ ਮੈਂ ਇਹ ਅਬਜੈਕਟਨੇਬਲ ਵੀਡੀਓ ਜੋ ਮੇਰੇ ਕੋਲ ਆਈ ਹੈ ਮੈਂ ਤੁਹਾਨੂੰ ਦਿਣਾ ਚਾਹਨਾ ਮੈਂ ਚੀਫ ਮਿਨਿਸਟਰ ਦੇ ਘਰ ਫੋਨ ਵੀ ਕੀਤਾ 2741322 ਮੈਨੂੰ ਜੋ ਨੰਬਰ ਯਾਦ ਆਉਂਦਾ ਐ ਐਗਜ਼ੈਕਟਲੀ ਜੀਨੇ ਫੋਨ ਚੁੱਕਿਆ ਸਪਰੇਟਰ ਨੇ ਮੈਨੂੰ ਕਿਹਾ ਕਿ ਤੁਸੀਂ ਲਾਈਵ ਸੁਣਿਆ ਕੀ ਸੀਐਮ ਸਾਹਿਬ ਅੰਦਰ ਹੈ ਅਸੀਂ ਗੱਲ ਕਰਾਉਨੇ ਆ ਮਗਰ ਜਦ ਸੀਐਮ ਸਾਹਿਬ ਨੂੰ ਪੁੱਛਿਆ ਗਿਆ ਕਿ ਫੋਨ ਆਇਆ ਅਖੀਰ 'ਚ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਨਹੀਂ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਆਪਰੇਟਰ ਮੈਨੂੰ ਕਹਿੰਦਾ ਸੀਐਮ ਸਾਹਿਬ ਹੈ ਨਹੀਂ ਹੁਣ ਤੁਸੀਂ ਇਹ ਗੱਲ ਮੰਨ ਸਕਦੇ ਹੋ ਕਿ ਆਪਰੇਟਰ ਨੂੰ ਨਾ ਪਤਾ ਹੋਵੇ ਕਿ ਸੀਐਮ ਅੰਦਰ ਹੈ ਘਰ ਦੇ ਕਿ ਸੀਐਮ ਬਾਹਰ ਆਪਰੇਟਰ ਨੂੰ ਪਤਾ ਸੀ ਮਗਰ ਆਪਰੇਟਰ 'ਚ ਇੰਨੀ ਹਿੰਮਤ ਨਹੀਂ ਕਿ ਉਹ ਗੱਲ ਕਰਾ ਦਿੰਦਾ ਮੇਰਾ ਮਕਸਦ ਕੀ ਸੀ ਦੇਖੋ ਕਿਸੇ ਦੀ ਬਦਰਾਮੀ ਕਰਨਾ ਮੇਰਾ ਕੰਮ ਨਹੀਂ ਆਈ ਡੂ ਨਾਟ ਵਾਂਟ ਟੂ ਅੰਬੈਰਸ ਐਨੀ ਵਨ ਹਾਂ ਮਗਰ ਮੇਰੀ ਵੀ ਆਜਾ ਨਾਗਰਿਕ ਜ਼ਿੰਮੇਵਾਰੀ ਬਣਦੀ ਹੈ ਜੇ ਮੇਰੇ ਧਿਆਨ ਚ ਕੋਈ ਗੱਲ ਆਈ ਹੈ ਮੈਂ ਸੀਐਮ ਸਾਹਿਬ ਦੇ ਧਿਆਨ ਚ ਲਿਆਵਾ ਕਿਉਂਕਿ ਉਹਨਾਂ ਦੇ ਵੀ ਜੇਸ ਮਨਿਸਟਰ ਤੇ ਇਲਜ਼ਾਮ ਲੱਗੇ ਉਹਦੇ ਵੀ ਘਰ ਪਰਿਵਾਰ ਨੇ ਮੈਂ ਉਹਨਾਂ ਦੇ ਬੱਚਿਆਂ ਨੂੰ ਬੇਟੀਆਂ ਨੂੰ ਕਿਸੇ ਨੂੰ ਬਰਸੀ ਕਰਨਾ ਚਾਹੁੰਦਾ ਪਰਿਵਾਰ ਨੂੰ ਔਰ ਮੈਂ ਚਾਹੁੰਦਾ ਸੀ ਕਿ ਸੀਐਮ ਸਾਹਿਬ ਇਸ ਵੀਡੀਓ ਨੂੰ ਆਬਜੈਕਸ਼ਨੇਬਲ ਵੀਡੀਓ ਨੂੰ ਵੇਖਦਿਆਂ ਹੋਇਆ ਇਸ ਮਨਿਸਟਰ ਨੂੰ ਡਿਸਮਿਸ ਕਰਨ ਉਸ ਸਪੀਡਤਾ ਦੀ ਗੱਲ ਸੁਣਨ ਔਰ ਕਾਰਵਾਈ ਕਰਨ ਮਗਰ ਅਖੀਰ ਚ ਹੋਇਆ ਕਿ ਕਿ ਚੀਫ ਮਨਿਸਟਰ ਸਾਹਿਬ ਆਪ ਇਸ ਮੰਤਰੀ ਨਾਲ ਰਲ ਗਏ ਇੱਕ ਤਰੀਕੇ ਦੇ ਕਿਉਂਕਿ ਸਾਡੀ ਜਿਹੜੀ ਓਪਨ ਡਿਮਾਂਡ ਸੀ ਕਿ ਭਾਈ ਇਹ ਵੀਡੀਓ ਤੁਸੀਂ ਲੈ ਲੋ ਤੇ ਕਾਰਵਾਈ ਕਰ ਲੋ ਬਿਕੋਜ਼ ਵੀ ਆਰ ਕੈਨ ਓਨਲੀ ਬ੍ਰਿੰਗ ਇਟ ਟੂ ਦਾ ਨੋਟਿਸ ਆਫ ਦਾ ਚੀਫ ਮਿਨਿਸਟਰ ਕਿ ਜੇਸ਼ਾ ਉਹਨਾਂ ਦੇ ਨੋਟਿਸ 'ਚ ਨਾ ਹੋਵੇ ਕਾਰਵਾਈ ਕਰਨੀ ਐਕਸ਼ਨ ਕਰਨਾ ਇਹ ਉਹਨਾਂ ਦੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਭਗਵੰਤ ਮਾਨ ਜੀ ਦੇ ਅਨਮੋਲ ਹੀਰੇ ਨੇ ਉਹਨਾਂ ਅਨਮੋਲ ਹੀਰੇਆ ਤੇ ਐਕਸ਼ਨ ਕਰਨਾ ਚੀਫ ਮਿਨਿਸਟਰ ਸਾਹਿਬ ਦੀ ਜ਼ਿੰਮੇਵਾਰੀ ਸੀ ਮਗਰ ਉਸ ਤੋਂ ਬਾਅਦ ਹੋਇਆ ਕਿ ਕਿ ਮੈਨੂੰ ਔਰ ਮੇਰੇ ਸਾਥੀਆਂ ਨੂੰ ਟਾਰਗੇਟ ਕੀਤਾ ਕਰਨ ਜਾਣਾ ਸ਼ੁਰੂ ਕਰਤਾ ਜਦੋਂ ਵੇਖਿਆ ਕਿ ਟਾਰਗੇਟ ਕੀਤੇ ਆ ਥ੍ਰੈਟ ਆਈ ਹਰ ਤਰੀਕੇ ਦੇ ਉਹਨਾਂ ਨੇ ਹਤਕੰਡੇ ਅਪਣਾਏ ਜਦੋਂ ਵੇਖਿਆ ਕਿ ਨਹੀਂ ਮੰਨਦਾ ਫਿਰ ਮਿੰਤਾਤੇ ਹੋ ਗਏ ਔਰ ਮੈਂ ਉਹਨੂੰ ਕਿਹਾ ਭਾਈ ਮੇਰੇ ਨਾ ਮੈਨੂੰ ਕਹਿੰਦਾ ਮਾਫੀ ਮੰਗ ਲੈਨੇ ਆ ਮੈਂ ਭਰਾ ਮੇਰੇ ਤੋਂ ਮਾफी ਮੰਗਣ ਦੀ ਲੋੜ ਕੋਈ ਨਹੀਂ ਨਾ ਮੇਰਾ ਕੋਈ ਪਰਸਨਲ ਮੁੱਦਾ ਤੁਹਾਡੇ ਨਾਲ ਮੁੱਦਾ ਸਿਰਫ ਇਹਨਾ ਕਿ ਤੁਸੀਂ ਪਬਲਿਕ ਸਰਵੰਟ ਹੋ ਤੁਸੀਂ ਇੱਕ ਰਿਸਪਾਂਸਿਬਲ ਪੋਜੀਸ਼ਨ 'ਤੇ ਬੈਠੇ ਹੋ ਗਾਲ ਆ ਬਾਦਮੀ ਪਾਰਟੀ ਬਦਲਾਵ ਦੀ ਕਰਦੀ ਹੈ ਫੋਟੋ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੀ ਲਾਉਂਦੀ ਹੈ ਪੱਗ ਦਾ ਰੰਗ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦੇ ਅੱਕਦਾ ਰੰਗ ਦਾ ਨਾਲ ਸਹਾਰਾ ਲੈ ਕੇ ਉਹ ਰੰਗ ਬੰਦੇ ਆ ਮਗਰ ਅੰਦਰ ਉਸ ਕਿੰਨੀ ਬੇਇਬਾਨੀ ਭਰੀ ਹੈ ਇਸ ਗੱਲ ਤੋਂ ਡਾਕਟਰ ਚੀਮਾ ਸਾਹਿਬ ਨੇ ਵੀ ਤੁਹਾਨੂੰ ਦੱਸਤਾ ਕਿ ਪਹਿਲਾ ਲਾਲਚੰਦ ਕਟਾਰੂ ਚੱਕ ਦੀ ਵੀਡੀਓ ਆਈ ਉਸ ਵੀਡੀਓ ਨੂੰ ਸੀਐਮ ਨੂੰ ਪੇਜਤਾ ਸੀਐਮ ਸਾਹਿਬ ਨੇ ਕੀ ਕੀਤਾ ਇਨਸਟੈਡ ਆਫ ਉਸ ਨੌਜਵਾਨ ਜੀ ਨੂੰ ਨੌਕਰੀ ਦਾ ਚਾਸਾ ਦੇ ਕੇ ਇਹ ਵੀਡੀਓ ਉਹਦੇ ਨਾਲ ਇਹ ਝੁਰਮ ਹੁੰਦਾ ਰਿਹਾ ਸੋਚੇ ਨੂੰ ਹੁੰਦਾ ਰਿਹਾ ਇਨਸਟੈਡ ਆਫ ਉਹ ਪੀੜਤਾਂ ਦੇ ਮਦਦ ਮਦਦ ਤੇ ਆਉਣ ਦੀ ਜਗਾ ਉਸ ਮਨਿਸਟਰ ਨੂੰ ਇੱਕ ਐਸਆਈਟੀ ਬਣਾਈ ਔਰ ਉਸ ਐਸਆਈਟੀ ਨੇ ਕਲੀਨ ਚੇਟ ਕੀਤੀ ਔਰ 2 ਮਹੀਨੇ ਤੱਕ ਬੰਦਾ ਭੱਜਿਆ ਰਿਹਾ ਅਖੀਰ ਚ ਉਹਨੇ ਸਟੇਟ ਦੇ ਕਾਬੂ ਆਈ ਜਾਣਾ ਸੀ ਔਰ ਉਹੀ ਗੱਲ ਹੋਈ ਔਰ ਤੁਹਾਨੂੰ ਕਹਿਤਾ ਨਹੀਂ ਕੰਪਲੇਂਟ ਵਿਡਰਾ ਹੋ ਗਈ ਚਲੋ ਵਿਡਰਾ ਸਾਭਾਰੀ ਹੋ ਗਈ ਸਰਕਾਰਾਂ ਬਦਲਣੀਆਂ ਨਹੀਂ ਜਿੰਨਾ ਅਫਸਰਾ ਨੇ ਇਸ ਪੁੱਠੇ ਕੰਮ 'ਚ ਸਾਥ ਦਿੱਤਾ ਜਵਾਬ ਦੇਈ ਤਾਂ ਉਹਨਾਂ ਦੀ ਵੀ ਬਣ ਜਾਣੀ ਹੈ ਕਿਸੇ ਨਾ ਕਿਸੇ ਦਿਨ ਸੇਮ ਵੇ ਅੱਜ ਉਸ ਤੋਂ ਬਾਅਦ ਆ ਕੇ ਸਾਹਮਣੇ ਆਇਆ ਵਰਗ ਗਵਰਨਰ ਸਾਹਿਬ ਨੂੰ ਅਸੀਂ ਅਪੀਲ ਕੀਤੀ ਆ ਕਿ ਮੁੱਖ ਮੰਤਰੀ ਨੂੰ ਭੇਜੇ ਦਾ ਕੋਈ ਫਾਇਦਾ ਨਹੀਂ ਕਿਉਂਕਿ ਉਹਨਾਂ ਨੂੰ ਮੇਰੇ ਮੈਨੂੰ ਪਤਾ ਉਹਨਾਂ ਨੂੰ ਪਤਾ ਹੈ ਵੀਡੀਓ ਕੀਤੀ ਆ ਮਗਰ ਉਹ ਮੂਡ 'ਚ ਹੀ ਨਹੀਂ ਐਕਸ਼ਨ ਲੈਣਦੇ ਬਲਕਿ ਜੀਨੇ ਇਹ ਪੀੜਤਾ ਜੀ ਦਾ ਸੋਚਨ ਹੋਇਆ ਉਹਨੂੰ ਸਰੇਦ ਔਰ ਕਾਪੂ ਕਰ ਲਿਆ ਗਿਆ ਕਿ ਤੂੰ ਸ਼ਿਕਾਇਤ ਨਹੀਂ ਕਰਨੀ ਜਿਵੇਂ ਲਾਲਚੰਦ ਕਟਾਰੂ ਚੱਕ ਦੇ ਕੇਸ ਹੋਈ ਸੀ ਮਗਰ ਕੋਈ ਪ੍ਰੋਪਰਾਈਟੀ ਮੋਰਲ ਪ੍ਰੋਪਰਟੀਊਡ ਮੋਰਲ ਰਿਸਪੋਨਸੀਬਿਲਟੀ ਐਥੀਕਲ ਰਿਸਪੋਨਸੀਬਿਲਟੀ ਕਿ ਇਹ ਜੇ ਲੋਕ ਝੰਡਾ ਚਲਾ ਸਕਦੇ ਆ ਕਿ ਇਹ ਜੇ ਲੋਕ 26 ਜਨਵਰੀ ਅਫੀਸ਼ੀਅਲ ਪ੍ਰੋਗਰਾਮ 15 ਅਗਸਤਰ ਕੇ ਇੰਪੋਰਟੈਂਟ ਹਿਸਟੋਰਿਕ ਓਕੇਜਨਸ ਤੇ ਡੇਸ ਤੇ ਕੀ ਹੈ ਜਾ ਕੇ ਹਿੱਸਾ ਲੈ ਸਕਦੇ ਔਰ ਕੱਲੀ ਇਹ ਨਹੀਂ ਤੁਸੀਂ ਵੇਖਿਓ ਔਨ ਫੋਰਨ ਸੋਇਲ ਮੈਂ ਤੁਹਾਨੂੰ ਐਮਐਲਆਰ ਦੀ ਕਾਪੀ ਦੇ ਰਿਹਾ ਜਿਹਦਾ ਜ਼ਿਕਰ ਚੀਮਾ ਸਾਹਿਬ ਨੇ ਕੀਤਾ ਮਤਲਬ ਇੱਕ ਬੱਚੇ ਦੇ ਨਾਲ ਜਿਹੜਾ ਐਮਐਲਏ ਸੰਦੋਹ ਨੇ ਉਨੇ ਵੱਡ ਫੈਲੀ ਕੀਤੀ ਸੌਡਮੀ ਕੀਤੀ ਉਹਦੀ ਐਮਐਲਆਰ ਰਿਪੋਰਟ ਬਣੀ ਉਹ ਪਹਿਲਾ ਵੀ ਕੈਨੇਡਾ ਤੋਂ ਨੂੰ ਮੋੜਤਾ ਗਿਆ ਐਤ ਕੀ ਫੇਰ ਕੈਨੇਡਾ ਨੇ ਰੋਕ ਲਿਆ ਬਿਕੋਜ਼ ਉਥੇ ਹਿਊਮਨ ਰਾਈਟਸ ਵਾਇਲੇਸ਼ਨਸ ਤੇ ਬਹੁਤ ਸੀਰੀਅਸ ਮਿਊ ਲੈਤਾ ਜਾਂਦਾ ਮਗਰ ਇਨਸਟੈਡ ਆਫ ਉਹਨੂੰ ਵਾਪਸ ਭੇਜਿਆ ਜਾਵੇ ਇੱਥੇ ਐਸਐਸਪੀ ਤੇ ਦਬਾਅ ਬਣਾ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਮੰਗਾਤਾ ਗਿਆ ਔਰ ਉਸ ਐਮਐਲਏ ਨੇ ਉਥੇ ਵਿਆਹ ਚ ਹਿੱਸਾ ਲਿਆ ਔਰ ਜਿਹੜੇ ਜਿਹੜੇ ਵਿਆਹ ਚ ਹਿੱਸਾ ਲੈ ਰਹੇ ਸੀ ਇਹ ਮਤ ਛੇਰ ਕੇ ਲੇ ਸਪੀਕਰ ਦੀ ਫੋਟੋ ਰੋਪੜ ਤੋਂ ਮਨਿਸਟਰ ਹਰਜੋਤ ਬੈਂਸ ਈਟੀਓ ਹਰਪਜਨ ਸਿੰਘ ਈਟੀਓ ਕੈਬਨਿਟ ਮਨਿਸਟਰ ਦਨ ਆਲ ਉਹਦੀ ਨੱਚਦਿਆਂ ਦੀ ਫੋਟੋ ਮੈਂ ਕੱਲ ਟਵੀਟ ਕਰਕੇ ਤੁਹਾਡੇ ਸਾਹਮਣੇ ਰੱਖੀ ਜੇ ਸਰਕਾਰ ਦਾ ਇਹ ਐਟੀਟਿਊਡ ਹੋਵੇ ਕਿ ਉਹ ਸਰਕਾਰ ਤੋਂ ਇਨਸਾਫ ਦੀ ਆਸ ਰੱਖੀ ਜਾ ਸਕਦੀ ਆ ਆ ਜਿਹੜੇ ਸਾਡੇ ਹਰਕੇ ਜਾਂ ਡਾਕਟਰ ਚੀਮਾ ਸਾਹਿਬ ਵਰਗੇ ਜਿਹੜੇ ਇਹ ਜੇ ਮੁੱਦਾ ਉਠਾਉਣ ਸਾਨੂੰ ਤਾਂ ਸਵੇਰੇ ਇੱਕ ਸਿੱਟ ਬਣਾ ਕੇ ਸਾਨੂੰ ਸੱਦਣਾ ਸ਼ੁਰੂ ਕਰਤਾ ਜਾਂਦਾ ਔਰ ਜਿਹੜੇ ਸਿੱਟ ਦੇ ਮੈਂਬਰ ਆ ਉਹ ਕਹਿੰਦੇ ਸੀਐਮ ਦੇ ਖਿਲਾਫ ਨਾ ਬੋਲਿਆ ਕਰੋ ਆ ਮੈਂ ਡਾਕਟਰ ਸਾਹਿਬ ਨੂੰ ਵੀ ਪੁੱਛ ਰਿਆ ਸੀ ਹਮਦਰ ਸਾਹਿਬ ਦੀ ਵੀ ਇੱਕ ਇਨਕੁਆਇਰੀ ਦੀ ਸੈੱਟ ਬਣੀ ਆ ਜੀਤ ਗਰੁੱਪ ਦੀ ਇਹਨਾਂ ਨੂੰ ਵੀ ਚਿੱਠੀਆਂ ਆ ਜਾਂਦੀਆਂ ਨੇ ਉਸ ਵਿੱਚ ਲੈ ਜੇ ਮਤਲਬ ਕਿ ਜਿਹੜਾ ਸ਼ਿਕਾਇਤ ਕਰੇ ਉਸ ਨੂੰ ਕਿਵੇਂ ਦਬਾਉਣਾ ਬਰਾਉ ਬੀਟ ਕਰਨਾ ਔਰ ਇਹ ਕੇਵਲ ਆਪੋਜੀਸ਼ਨ ਪਾਰਟੀ ਦੇ ਲੀਡਰਸ ਨਾਲ ਨਹੀਂ ਇਹ इवन ਮੀਡੀਆ ਹਾਊਸਸ ਨਾਲ ਕੀਤਾ ਜਾ ਰਿਹਾ ਸੋ ਇਹਨਾਂ ਹਾਲਾਤਾਂ 'ਚ ਅਸੀਂ ਅੱਜ ਗਵਰਨਰ ਸਾਹਿਬ ਨੂੰ ਇਹ ਰਿਕਵੈਸਟ ਦੇ ਕੇ ਆਏ ਆ ਕੀ ਪਲੀਜ਼ ਟੇਕ ਐਕਸ਼ਨ ਇਹ ਸਾਡੇ ਦੇਸ਼ ਦੀ ਬਦਨਾਮੀ ਕੱਲੇ ਸੂਬੇ ਦੇ ਵਿੱਚ ਨਹੀਂ ਸੂਬੇ ਦੇ ਇਹ ਕਾਰਕੁਝੀ ਇਹਨਾਂ ਦੇ ਮੰਤਰੀਆਂ ਦੀ ਕਾਰਕੁਝਰੀ ਨਾਲ ਨਹੀਂ ਹੋ ਰਹੀਏ ਜਾ ਕੇ ਉਹਨ ਕੈਨੇਡੀਅਨ ਸੋਇਲ ਫੋਰਨ ਸੋਇਲ 'ਚ ਵੀ ਇੱਕ ਬੜਾ ਗਲਤ ਮੈਸੇਜ ਪੰਜਾਬ ਦਾ ਪੰਜਾਬ ਦੇ ਵੈਲਿਊ ਸਿਸਟਮ ਦਾ ਇਹ ਬੜਾ ਗਲਤ ਮੈਸੇਜ ਭਾਰ ਦੀ ਦੇਸ਼ ਦੁਨੀਆ ਚ ਵੀ ਮੈਸੇਜ ਭੇਜ ਰਹੀ ਹੈ ਇਸ ਲਈ ਇਹਨਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ ਇੰਡੀਪੈਂਡੈਂਟ ਇਨਕੁਆਇਰੀ ਕਿਉਂਕਿ ਜਿਹੜਾ ਅਫਸਰ ਦੀ ਮੈਂ ਜਿਹੜੇ ਮੰਤਰੀ ਦੀ ਗੱਲ ਕੀਤੀ ਆ ਬਲਕਾਰ ਸਿੰਘ ਦੀ ਉਹਨੇ ਆਪ ਦੇ ਮੁੰਡੇ ਨੂੰ ਨੌਕਰੀ ਦਿਵਾਉਣ ਲਈ ਵੀ ਕਿਵੇਂ ਕੋਟੇ 'ਚ ਆਪ ਦੇ ਆਪ ਨੂੰ ਡਿਸੇਬਲ ਐਲਾਨਤਾ ਸੀ ਔਰ ਹਾਈ ਕੋਰਟ 'ਚ ਅਖੀਰ 'ਚ ਕੇਸ ਇਹਨਾਂ ਨੂੰ ਵਿਦਡਰੋ ਕਰਨਾ ਪਿਆ ਜਦ ਰੋੜਾ ਪਿਆ ਔਰ ਉਹਨਾਂ ਬੱਚਿਆਂ ਨੂੰ ਇੰਸਪੈਕਟਰਾਂ ਨੂੰ ਨੌਕਰੀ ਮਿਲੀ ਇਹ ਆਪ ਦੀ ਪੋਜੀਸ਼ਨ ਮਿਸਯੂਜ਼ ਕਰਦਾ ਰਿਹਾ ਹੈ ਇਸ ਲਈ ਪੰਜਾਬ ਪੁਲਿਸ ਨੇ ਸਹੀ ਇਨਕੁਆਇਰੀ ਨਹੀਂ ਕਰਦੀ ਬਿਕੋਜ਼ ਹੀ ਇਜ਼ਨ ਹੈ ਨਾ ਸਰਕਾਰ ਨੇ ਕਰਾਉਣੀ ਹੈ ਤੁਸੀਂ ਜਾ ਚੰਡੀਗੜ੍ਹ ਤੋਂ ਕਰਾ ਲਓ ਤੇ ਜਾ ਇਹਨੂੰ ਸੈਂਟਰਲ ਕਿਸੇ ਏਜੰਸੀ ਤੋਂ ਕਰਾਓ ਹਾਂ ਤੁਸੀਂ ਸੀਐਮ ਸਾਹਿਬ ਨੂੰ ਭੇਜੋਗੇ ਇੱਕ ਅਪਚਾਰਿਕ ਤੌਰ ਤੇ ਭੇਜ ਤੋਂ ਮਗਰ ਅਸੀਂ ਉੱਥੇ ਨਾਲ ਸਹਿਮਤ ਨਹੀਂ ਕਿਉਂਕਿ ਉੱਥੇ ਤਾਂ ਕਵਰ ਅਪ ਆਪਰੇਸ਼ਨ ਲਾਂਚ ਹੋਊਗਾ ਮੰਤਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਵਿਕਟਮਸ ਨੂੰ ਇਨਸਾਫ ਨਹੀਂ ਮਿਲੂਗਾ ਮਗਰ ਮੈਂ ਉਹਨਾਂ ਵਿਕਟਮਸ ਨੂੰ ਵਿਸ਼ਵਾਸ ਦੋ ਉਹਨਾ ਸਰਕਾਰਾਂ ਬਦਲਦੀਆਂ ਨੇ ਔਰ ਬਦਲਣ ਗਿਆ ਫਿਰ ਜਿਹੜੇ ਅਫਸਰ ਇਹ ਜੀ ਕਲੀਨ ਛੱਟ ਦਿੰਦੇ ਆ ਜਾਂ ਜਿਹੜੇ ਲੋਕ ਇਨਵੋਲਵ ਹੋ ਕੇ ਇਸ ਨੂੰ ਕਵਰ ਅਪ ਕਰਦੇ ਆ ਦੇ ਵਿਲ ਬੀ ਅਨਸਰਬਲ ਇਨ ਪਬਲਿਕ ਡੋਮੇਨ ਨੋਬਾਡੀ ਇਜ਼ ਅਬੋਵ ਲਾਅ ਔਰ ਇਹ ਮੰਗਲ ਹੈ ਕਿ ਆਏ ਆ ਇੰਡੀਪੈਂਡੈਂਟ ਇਨਕੁਆਇਰੀ ਐਂਡ ਇਹਨਾਂ ਨੂੰ 26 ਜਨਵਰੀ ਨੂੰ ਇਹਨਾਂ ਨੂੰ ਝੰਡਾ ਲਰਾਉਣ ਦੀ ਆਗਿਆ ਨਾ ਦਿੱਤੀ ਜਾਵੇ ਐਂਡ ਇਹਨਾਂ ਨੂੰ ਕੈਬਨਿਟ ਤੋਂ ਡਿਸਮਿਸ ਕਰਕੇ ਐਕਸ਼ਨ ਲਿਆ ਜਾਵੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ